ਪੰਜਾਬ ਮੰਤਰੀ ਮੰਡਲ ਚੌਥੀ ਵਾਰ ਫੇਰ ਬਦਲ ਕੀਤਾ ਗਿਆ ਜਿਸ ਵਿੱਚ ਲੁਧਿਆਣਾ ਤੋਂ ਦੋ ਮੰਤਰੀ ਬਣੇ ਨੇ ਕੈਬਨਿਟ ਮੰਤਰੀ ਜਿਨ੍ਹਾਂ ਚਾਹ ਹਰਦੀਪ ਸਿੰਘ ਮੁੰਡੀਆਂ ਜੋ ਕਿ ਹਲਕਾ ਸਾਨੇਵਾਲ ਤੋਂ ਵਿਧਾਇਕ ਤੇ ਤਰਨਪੁਰ ਸੋਨ ਜੋ ਕਿ ਹਲਕਾ ਖੰਨਾ ਤੋਂ ਵਿਧਾਇਕ ਨੇ ਮੰਤਰੀ ਬਣਨ ਤੋਂ ਬਾਅਦ ਕੈਬਨਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਸਰਕਟ ਹਾਊਸ ਪਹੁੰਚੇ ਜਿੱਥੇ ਉਹਨਾਂ ਨੂੰ ਗਾਰਡ ਆਫ ਆਨਰ ਦਿੱਤਾ ਗਿਆ ਤੇ ਪ੍ਰੈਸ ਨਾਲ ਰੂਬਰੂ ਹੁੰਦਿਆਂ ਕਿਹਾ ਕਿ ਉਹ ਆਪ ਦੀ ਸੀਨੀਅਰ ਲੀਡਰਸ਼ਿਪ ਦਾ ਧੰਨਵਾਦ ਕਰਦੇ ਨੇ ਕਿ ਉਹਨਾਂ ਵਿੱਚ ਉਹਨਾਂ ਨੇ ਯਕੀਨ ਜਤਾ ਦਵਾਇਆ ਅਤੇ ਉਹਨਾਂ ਨੇ ਕਿਹਾ ਕਿ ਇਸ ਭਰੋਸੇ ਤੇ ਖਰਾ ਉਤਰਨਗੇ ਤੇ ਪੰਜਾਬ ਪ੍ਰਤੀ ਆਪਣੀ ਜ਼ਿੰਮੇਵਾਰ ਸੋਨੀ ਦੀ ਰਿਪੋਰਟ OK ਉਹਨਾਂ ਦੇ ਪ੍ਰਮਾਤਮਾ ਦਾ ਜੀ ਸੁਮਰੰਨਾ ਗਿੱਕਾ ਜੀ ਬਹੁਤ-ਬਹੁਤ ਧੰਨਵਾਦ ਸਤੂ ਜੀ ਜਿਨੇ ਕੰਨੀ ਵੱਡੀ ਕਿਰਪਾ ਕੀਤੀ ਧੰਨਵਾਦ ਮੈਂ ਕਰਦਾ ਆਪਣੇ ਪਾਰਟੀ ਸੁਪਰੀਮ ਵਰਨ ਕੇਂਦਰੀਵਾਲ ਜੀ ਉਹਨਾਂ ਦਾ ਧੰਨਵਾਦ ਮੁੱਖ ਮੰਤਰੀ ਪੰਜਾਬ ਸਰਦਾਰ ਕੋਰ ਸਿੰਘ ਮਾਨ ਜੀ ਦਾ ਅੱਜ ਮਿਨਿਸਟਰ ਬਣ ਕੇ ਪਹਿਲੀ ਵਾਰ ਆਪਣੇ ਸ਼ਹਿਰ ਵਗੈਰਾ ਪਹੁੰਚੇ ਸਰਕਾਰ ਤੋਂ ਸੋਚੇ ਤੋਂ ਮੇਰੇ ਆਮ ਆਰ ਵੀ ਪਾਰਕ ਦੇ ਜਿੱਥੇ ਸਾਰੀ ਲੀਡਰਸ਼ਿਪ ਨੂੰ ਵੈਲਕਮ ਕੀਤਾ ਸਾਡੇ ਅੰਦਰ ਦੇ ਸਾਹਿਬ ਇੱਥੇ ਸਰਦਾਰ ਮਨਵਿੰਦਰ ਸਿੰਘ ਐਸਪਰਾ ਜੀ ਹੋਣਗੇ ਅਤੇ ਪ੍ਰਸ਼ਾਸਨ ਦੇ ਐਡੀਸੀ ਸਰਵਾਨ ਐਸਟੀਓ ਐਡੀਮ ਸਰਵਾਨ ਪੁਲਿਸ ਪ੍ਰਸ਼ਾਸਨ ਐਸਪੀ ਸਾਹਿਬ ਡੀਸੀਪੀ ਸਾਹਿਬ ਐਸਪੀ ਐਸਸੀਪੀ ਐਸਐਚਓ ਸਾਹਿਬ ਕਾਸਟਲ ਤੱਕ ਸਾਰੇ ਸਾਰੇ ਪ੍ਰਸ਼ਾਸਨ ਦਾ ਮੈਂ ਦਿਨੋ ਧੰਨਵਾਦ ਕਰਦਾ ਸਾਰਿਆਂ ਦਾ ਧੰਨਵਾਦ ਕਰਦਾ ਹੋ ਸਭ ਤੋਂ ਖਾਸ ਮੇਰੇ ਕੁਝ ਸਾਰੇ ਭਰਾ ਮੀਡੀਆ ਵਾਲੇ ਜਿਹੜਾ ਨੇ ਸਾਨੂੰ ਤੋਂ ਲੈ ਕੇ ਇਕ ਬਹੁਤ ਪਿਆਰ ਦਿੱਤਾ ਤੇ ਸਾਰਿਆਂ ਦੀਆਂ ਦੁਆਵਾਂ ਪ੍ਰਮਾਤਮਾ ਨੇ ਸੁਣੀਆਂ ਤੁਹਾਡਾ ਸਾਰਿਆਂ ਦਾ ਪਿਆਰ ਪ੍ਰਮਾਤਮਾ ਨੇ ਦੇਖਿਆ ਤੇ ਜੰਨੀ ਵੱਡੀ ਜ਼ਿੰਮੇਵਾਰੀ ਪ੍ਰਮਾਤਮਾ ਨੇ ਦਿੱਤੀ ਤੇ ਮੈਂ ਵੀ ਜ਼ਿੰਮੇਵਾਰੀ ਕਿਉਂਕਿ ਸਵਾਲ ਤੁਸੀਂ ਕਰ ਲਈ ਆ ਮੈਂ ਆਪ ਹੀ ਦੱਸ ਦਿੰਦਾ ਕਿਹ ਵੀ ਜ਼ਿੰਮੇਵਾਰੀ ਕਿਉਂਕਿ ਮੈਂ ਪਹਿਲਾਂ ਐਮਐਲਏ ਹਲਕਾ ਸਾਹੇ ਵਾਲ ਦਾ ਸੇਵਾਦਾਰ ਬਣ ਕੇ ਸੇਵਾ ਕੀਤੀ ਹੈ ਤੇ ਜਿਹੜੇ ਹੁਣ ਏਡੀ ਵੱਡੀ ਜ਼ਿੰਮੇਵਾਰੀ ਪ੍ਰਮਾਤਮਾ ਨੇ ਦਿੱਤੀ ਹੈ ਭਾਨ ਸਾਹਿਬ ਨੇ ਤੇ ਰਾਜੀ ਨੇ ਵਿਸ਼ਵਾਸ ਕੀਤਾ ਮੇਰੀ ਇਮਾਨਦਾਰੀ ਤੇ ਮੇਰੀ ਪਾਰਟੀ ਪ੍ਰਤੀ ਸੇਵਾ ਨੂੰ ਦੇਖਦੇ ਹੋਏ ਜਿਹੜੀ ਏਡੀ ਵੱਡੀ ਜ਼ਿੰਮੇਵਾਰੀ ਦਿੱਤੀ ਆ ਤੇ ਮੈਂ ਤੁਹਾਡੇ ਭਰਾਵਾਂ ਨਾਲ ਪੰਜਾਬ ਦੇ ਲੋਕਾਂ ਨਾਲ ਵਾਦਾ ਕਰਦਾ ਕਿ ਮੈਂ ਪੰਜਾਬ ਦੇ ਲੋਕਾਂ ਨਾਲ ਆਪਣੇ ਪੈਰ ਭਰਾਵਾਂ ਨਾਲ ਬਜ਼ੁਰਗਾਂ ਨਾਲ ਮਤਾਵਾਂ ਨਾਲ ਪੂਰੀ ਇਮਾਨਦਾਰੀ ਨਾਲ ਸੇਵਾ ਕਰਾਂਗਾ ਤੋਂ ਸਾਰੇ ਪੰਜਾਬ ਵਾਸੀਆਂ ਦਾ ਮੈਂ ਦਿਲੋਂ ਧੰਨਵਾਦੀ ਆ ਤੇ ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਮੁੱਖ ਮੰਤਰੀ ਸਰਦਾਰ ਨੂੰ ਬਤੌਰ ਮੰਤਰੀ ਸਰਦਾਰ ਪਹਿਲਾਂ ਦੇ ਬਹੁਤ ਵਧੀਆ ਜੀ ਪ੍ਰਮਾਤਮਾ ਦਾ ਸ਼ੁਕਰਾਨਾ ਲੱਗਿਆ ਹੈ ਕੱਲ ਖਾਣਾ ਪੁਲਿਆ ਪਾਲਕ ਦਾ ਸ਼ੁਕਰਾਨਾ ਤੇ ਸਾਡੀ ਪਾਰਟੀ ਸੁਪਰੀਮ ਕੋ ਤੇ ਮੁੱਖ ਮੰਤਰੀ ਸਾਹਿਬ ਦਾ ਜ਼ਿੰਮੇਵਾਰੀਆਂ ਵਧੀਆਂ ਨੇ ਉਸ ਦੇ ਨਾਲ ਨਾਲ ਕਿਤੇ ਕਾਰਗਰ ਹਾਂ ਵੀ ਉਹ ਲੋਕ ਮੈਂ ਪਹਿਲਾਂ ਕਹਿੰਦੀ ਆਪਾਂ ਸ਼ੁਰੂਆਤ ਤੋਂ ਹੀ ਸੇਵਾਦਾਰ ਜ਼ਰੂਰੀ ਹੋ ਸੰਭਾਲੀਆ ਮਾਪ ਬਾਪ ਨੇ ਸੇਵਾਦਾਰ ਬਣਾਇਆ ਵਰਕੇ ਪਾਰਟੀ ਤੇ ਐਮਐਲਏ ਬਣਾਇਆ ਪਾਰਟੀ ਨੇ ਟਿਕਟ ਦਿੱਤੀ ਚੋਲੇ ਵਾਲੇ ਲੋਕਾਂ ਨੇ ਪਿਆਰ ਬਖਸ਼ਿਆ ਹੁਣ ਜੇ ਇੰਨੀ ਵੱਡੀ ਜ਼ਿੰਮੇਵਾਰੀ ਦਿੱਤੀ ਹੈ ਤੇ ਮੈਂ ਤੇ ਕੋਈ ਵੱਡੀ ਨਹੀਂ ਸਕਦਾ ਮੈਂ ਤੇ ਆਪਣੇ ਨੂੰ ਅੱਜ ਵੀ ਸੇਵਾਦਾਰ ਸਮਝਦਾ ਪਹਿਲਾਂ ਸੇਵਾਦਾਰ ਸਾਹਮਣੇ ਹਲਦਾ ਸੀ ਹੁਣ ਪੂਰੇ ਪੰਜਾਬ ਦੇ ਆ ਤੁਹਾਡੇ ਭਰਾਵਾਂ ਦਾ ਸਾਥ ਚਾਹੀਦਾ ਕਿ ਇਮਾਨਦਾਰੀ ਵਾਲੇ ਪਾਸੇ ਮੇਰੇ ਨਾਲ ਮੇਰਾ ਪੂਰਾ ਸਾਥ ਦਿਓ ਜੇ ਕੋਈ ਲੱਗੇ ਕਰਪਟ ਹੈ ਜਾਂ ਕ腐ਸ਼ਨ ਹੋ ਰਹੀ ਹੈ ਤੇ ਤੁਸੀਂ ਮੇਰਾ ਸਾਥ ਦੇਣਾ ਆਪਾਂ ਪੰਜਾਬ ਚ ਦੇ ਵਿੱਚ ਸਾਡੀ ਸਰਕਾਰ ਬਦਲਣ ਲਈ ਆਵਾਜ਼ ਪਾਰਟੀ ਸਰਕਾਰ ਬਦਲਣ ਲਈ ਤੇ ਤੁਸੀਂ ਸਾਥ ਦੇਣਾ ਤੇ ਆਪਾਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜਿਹੜਾ ਸੁਪਨਾ ਹੈ ਕਿ ਪੰਜਾਬ ਨੂੰ ਮੁੜ ਪੰਜਾਬ ਬਣਾਉਣਾ ਰੰਗਲਾ ਪੰਜਾਬ ਬਣਾਉਣਾ ਅਸੀਂ ਸਾਰੇ ਇਕੱਠੇ ਹੋ ਕੇ ਪੰਜਾਬ ਰੰਗਲਾ ਪੰਜਾਬ ਬਣਾਉਣਾ ਸਰ ਵੱਡੀ ਜ਼ਿੰਮੇਵਾਰੀ ਤਾਂ ਮਿਲ ਚੁੱਕੀ ਹੈ ਕਿਹੜਾ ਪਹਿਲਾ ਜਿਹੜਾ ਕਾਉਂ ਜਿਹੜਾ ਤੁਹਾਨੂੰ ਲੱਗਦਾ ਹੈ ਕਿ ਜਿਹੜਾ ਹੋਂ ਵਾਲਾ ਸੀ ਉਹ ਸਭ ਤੋਂ ਪਹਿਲਾ ਕੰਮ ਹੈ ਜੀ ਹਰਮੰਦਰ ਸਾਹਿਬ ਅੱਥਾ ਟਿਕਣਾ ਜੀ ਤੁਹਾਨੂੰ ਦਿਲੋਂ ਸ਼ੁਕਰਾਨਾ ਕਰਨਾ ਮੈਂ ਹੁਣ ਤੁਹਾਡੇ ਤੋਂ ਮੈਂ ਮਾਫੀ ਮੰਗਦਾ ਕਿਉਂਕਿ ਮੈਂ ਉੱਥੇ ਲੇਟ ਹੋ ਰਿਹਾ ਸੰਗਤ ਮਜਰੂਦ ਸਾਹਿਬ ਇੱਥੇ ਸੰਗਤ ਡਿਗਰੀ ਹੁੰਦੀ ਹੈ ਗੁਰੂ ਸਾਹਿਬ ਇੰਤਜ਼ਾਰ ਕਰਦੇ ਹਨ ਮੇਰਾ ਬੱਚਾ ਮੇਰੇ ਕੋਲ ਆਇਆ ਮੈਂ ਉੱਥੇ ਜਾ ਰਿਹਾ ਹਾਂ ਬਾਕੀ ਕੰਮ ਤੁਹਾਡੇ ਨਾਲ ਰਹਿ ਕੇ ਤੁਹਾਡੀ ਸਲਾਹ ਨਾਲ ਸਾਰੇ ਮੇਰੇ ਭਰਾਵਾਂ ਨਾਲ ਸਲਾਹ ਨਾਲ ਵਧੀਆ ਕੰਮ ਕਰਾਂਗੇ ਸੇਵਾਦਾਰ ਬਣ ਕੇ ਸੇਵਾ ਕਰਾਂਗੇ ਧੰਨਵਾਦ ਸਾਰੇ ਜੀ ਤੁਸੀਂ ਸੋ ਤੁਹਾਡੇ ਬਾਕੀ ਐਮਐਲਏ ਸਾਡ ਜਿਹੜੇ ਲੁਧਾਨੇ ਸ਼ਹਿਰ ਤੋਂ ਜਾ ਰਹੇ ਹੋ ਉਹ ਵੀ ਨਹੀਂ ਉਹਨਾਂ ਨੂੰ ਸੂਚਿਤ ਨਹੀਂ ਕੀਤਾ ਜਾਂ ਉਹ ਕਿੱਥੇ ਕੈਮਰਾ ਲਵਾ ਬਹੁਤ ਬਹੁਤ ਵਧੀਆ ਸਵਾਲ ਕੀਤਾ ਮੇਰੇ ਭਰਾ ਨੇ ਪਰ ਮੈਨੂੰ ਬਹੁਤ ਜਿਆਦਾ ਖੁਸ਼ੀ ਹੈ ਕਿ ਉਹ ਹਰਿਆਣਾ ਡਿਊਟੀ ਕਰ ਰਹੇ ਆਪਣੇ ਆਪਣੇ ਹਲਕੇ ਦੇ ਵਿੱਚ ਪੰਜਾਬ ਦੇ ਕਿ ਆਪਣੇ ਆਪਣੇ ਹਲਕੇ ਦੇ ਭੈਣ ਭਰਾਵਾਂ ਦੀ ਬਜ਼ੁਰਗਾਂ ਦੀ ਸੇਵਾ ਕਰ ਰਿਹਾ ਹੈ ਹਰ ਇੱਕ ਐਮਐਲਏ ਸੇ ਬਾਅਦ ਵੀ ਕਾਲ ਆਈਆਂ ਮੁਵਾਰਕਾ ਦਿੱਤੀ ਹੈ ਉਹਨਾਂ ਨੇ ਪੁੱਛਿਆ ਭਾਈ ਜੀ ਪੈ ਬੁੱਕੇ ਲੈ ਕੇ ਆ ਰਹਾ ਮੈਂ ਕਿਹਾ ਬਿਲਕੁਲ ਨਹੀਂ ਤੁਸੀਂ ਸੇਵਾ ਕਰੋ ਜਦੋਂ ਤੁਹਾਡੇ ਕੋਲ ਟਾਈਮ ਹੋਵੇ ਘਰੇ ਆਵੋ ਬੱਗਾ ਜੀ ਸਵੇਰੇ ਕਟੜਾ ਸਾਹਿਬ ਮਿਲ ਗਏ ਭੋਲਾ ਜੀ ਕਟੜਾ ਸਾਹਿਬ ਮਿਲ ਗਏ ਸ਼ੀਨਾ ਮੈਡਮ ਸਾਡੀ ਭੈਣ ਹੈ ਬਿਮਾਰ ਹੈ ਸਾਰੇ ਸਾਡਾ ਪਿਆਰ ਹੈ بےتی ہے کہ